ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਠੱਕਰਵਾਲ ਮੌਜੋਮਜਾਰਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪ੍ਰਭਆਸਰਾ ਵੈਲਫੇਅਰਸੋਸਾਇਟੀ ਰਜਿਸਟਰਡ ਵੱਲੋਂ ਐਨ ਆਰ ਆਈ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦਰਸ਼ਨ ਸਿੰਘ ਰਾਜਾ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪ੍ਰਭਆਸਰਾ ਵੈਲਫੇਅਰਸੋਸਾਇਟੀ ਰਜਿਸਟਰਡ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਲੋਕ ਭਲਾਈ ਦੇ ਕਾਰਜ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਪਿੰਡ ਠੱਕਰਵਾਲ ਮੌਜੋਮਜਾਰਾ ਵਿਖੇ ਇਹ ਵੈਲਫੇਅਰ ਸੁਸਾਇਟੀ ਲੋਕ ਭਲਾਈ ਦੇ ਕਾਰਜ ਦਿਨ ਰਾਤ ਕਰ ਰਹੀ ਹੈ। ਉਹਨਾਂ ਦੱਸਿਆ ਕਿ ਪ੍ਰਭਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਅਤੇ ਇਲਾਕੇ ਵਿੱਚ ਬਿਨਾਂ ਕਿਸੇ ਭੇਦਭਾਵ ਅਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਭਲਾਈ ਕੰਮ ਕਰ ਰਹੀ ਹੈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਐਂਬੂਲੈਂਸ ਦੀ ਸੇਵਾ ਕੁਲਵਿੰਦਰ ਸਿੰਘ ਮੰਝ, ਮਹਿੰਦਰ ਸਿੰਘ ਮੰਝ ਪਰਿਵਾਰ ਵੱਲੋਂ ਸਵਰਗਵਾਸੀ ਜੋਗਾ ਸਿੰਘ ਮੰਝ ਜੀ ਦੀ ਯਾਦ ਵਿੱਚ ਸੁਸਾਇਟੀ ਨੂੰ ਭੇਟ ਕੀਤੀ ਗਈ। ਉਹਨਾਂ ਦੱਸਿਆ ਕਿ ਸਵਰਗਵਾਸੀ ਜੋਗਾ ਸਿੰਘ ਮੰਝ ਠੱਕਰਵਾਲ ਦੀ ਯਾਦ ਵਿੱਚ ਪ੍ਰਭਆਸਰਾ ਵੈਲਫੇਅਰ ਸੁਸਾਇਟੀ ਨੂੰ ਜੋ ਐਂਬੂਲੈਂਸ ਲੈ ਕੇ ਦਿੱਤੀ ਗਈ, ਉਹਨਾਂ ਦੀਆਂ ਚਾਬੀਆਂ ਅੱਜ ਪਰਿਵਾਰ ਵੱਲੋਂ ਸੁਸਾਇਟੀ ਮੈਂਬਰਾਂ ਨੂੰ ਸੌਂਪੀਆਂ ਗਈਆਂ। ਇਸ ਮੌਕੇ ਸੁਸਾਇਟੀ ਮੈਂਬਰਾਂ ਨੇ ਸਮੂਹ ਐਨ ਆਰ ਆਈ ਵੀਰਾਂ ਤੇ ਸਹਿਯੋਗੀਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਦੁਸ਼ਾਲੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਐਮ ਡੀ ਜੋਧਾ America, chairman captain Charanjit Singh Minhas, vice chairman Karamjit Singh Manj, ਪ੍ਰਧਾਨ ਮੈਨੇਜਰ ਹਰਦੇਵ ਸਿੰਘ, ਵਾਈਸ ਪ੍ਰਧਾਨ ਮਾਸਟਰ ਕਮਲਜੀਤ ਸਿੰਘ, ਸਰਬਜੀਤ ਸਿੰਘ ਸਾਬੀ, ਦਰਸ਼ਨ ਸਿੰਘ ਰਾਜਾ, ਜਰਨੈਲ ਸਿੰਘ ਪਟਵਾਰੀ, ਦਲਜੀਤ ਸਿੰਘ ਮੰਝ, ਨਰਿੰਦਰ ਸਿੰਘ ਮੰਝ, ਮਨਜੀਤ ਸਿੰਘ ਕਲਸੀ, ਪਰਮਿੰਦਰ ਸਿੰਘ ਕਲਸੀ, ਚਰਨਜੀਤ ਸਿੰਘ ਮੰਝ, ਮਨਜੀਤ ਸਿੰਘ ਫੌਜੀ, ਸੰਜੀਵ ਕੁਮਾਰ, ਅਮਰੀਕ ਸਿੰਘ ਸੋਨੀ ਕਲਸੀ, ਜਸਵੀਰ ਸਿੰਘ ਸਾਬਕਾ ਸਰਪੰਚ ਮੌਜੋ ਮਜਾਰਾ, ਮਨਵੀਰ ਸਿੰਘ ਮੰਝ, ਸਨਮਪ੍ਰੀਤ ਸਿੰਘ ਸਾਗਰ, ਮਾਸਟਰ ਬਲਬੀਰ ਸਿੰਘ, ਰਣਜਿੰਦਰ ਸਿੰਘ ਗਿੱਲ ਸਰਪੰਚ ਮੌਜੋ ਮਜਾਰਾ, ਹਰਿੰਦਰ ਸਿੰਘ ਗੋਰਖਾ ਪੰਚ, ਗੁਰਮੇਲ ਸਿੰਘ ਪੰਚ, ਲੱਕੀ ਮੌਜੋ ਮਜਾਰਾ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਐਨ ਆਰ ਆਈ ਸਨਮਾਨ ਸਮਾਰੋਹ ਸੀਗਾ, ਕਿਉਂਕਿ ਇਹ ਜਿਹੜੀ ਪ੍ਰਭਆਸਰਾ ਵੈਲਫੇਅਰਸੋਸਾਇਟੀ ਚੱਲਦੀ ਆ, ਇਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਚੱਲਦੀ ਆ। ਸੋ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਅਸੀਂ ਐਨ ਆਰ ਆਈ ਭਰਾਵਾਂ ਦਾ ਜਿਹੜਾ ਸਨਮਾਨ ਕੀਤਾ, ਉੱਥੇ ਸਾਡੇ ਪਿੰਡ ਵੱਸਦੇ ਸਾਡੇ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਠੱਕਰਵਾਲ ਮੌਜਮਜਾਰਾ ਦੀਆਂ, ਉਹ ਵੀ ਸਾਡੀ ਵੈਲਫੇਅਰਸੋਸਾਇਟੀ ਦਾ ਸਹਿਯੋਗ ਕਰ ਰਹੀਆਂ ਆ, ਸਾਡੇ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ ਆ। ਸਾਡੀ ਸੰਸਥਾ ਨੇ ਜਿੱਦਾਂ ਪਹਿਲਾਂ ਸ਼ੁਰੂਆਤ ਦੇ ਵਿੱਚ, ਹਾਲੇ ਛੇ ਮਹੀਨੇ ਹੋਏ ਆ, ਅਸੀਂ ਪੰਜ ਸੌ ਪੱਚੀ ਬੂਟੇ ਤਕਰੀਬਨ ਆਪਣੇ ਦੋਵਾਂ ਪਿੰਡਾਂ ਦੇ ਦੁਆਲੇ ਲਾਏ ਔਰ ਤਕਰੀਬਨ ਇੱਕ ਸੌ ਤੀਹ ਪੈਂਤੀ ਲਾਈਟਾਂ ਜਿਹੜੀਆਂ ਆ ਠੱਕਰਵਾਲ ਮੌਜਮਜਾਰਾ ਦੇ ਆਸ-ਪਾਸ ਲਾ ਦਿੱਤੀਆਂ ਆ। ਇੱਕ ਪ੍ਰਵਾਸੀ ਮਜ਼ਦੂਰ ਦੀ ਬੇਟੀ ਦਾ ਵੀ ਇਲਾਜ ਕਰਾਇਆ, ਜਿਹੜੀ ਕਿ ਚੱਲ ਨਹੀਂ ਸੀ ਸਕਦੀ, ਇਸ ਵੇਲੇ ਉਹ ਦੌੜੀ ਫਿਰਦੀ ਆ। ਔਰ ਅਸੀਂ ਇੱਕ ਗਰੀਬ ਪਰਿਵਾਰ ਦੀ ਬੱਚੀ ਦਾ ਵਿਆਹ ਵੀ ਕੀਤਾ ਪਿੱਛੇ ਜਿਹੇ, ਉਹਦਾ ਵੀ ਸਾਰਾ A to Z ਖਰਚਾ ਇਸ ਪ੍ਰਭਆਸਰਾ ਵੈਲਫੇਅਰਸੋਸਾਇਟੀ ਵੱਲੋਂ ਕੀਤਾ ਗਿਆ। ਔਰ ਸਾਡੀ ਜਿਹੜੀ ਮੇਨ ਅੱਜ ਸੀਗਾ ਸਾਡਾ ਫੰਕਸ਼ਨ ਦਾ ਜਿਹੜਾ ਮੇਨ ਸੀਗਾ, ਅੱਜ ਸਾਡੇ ਪਰਿਵਾਰ ਮੰਝ ਪਰਿਵਾਰ ਜਿਹੜਾ ਸੀਗਾ, ਉਹਨਾਂ ਨੇ ਸਾਨੂੰ ਇੱਕ ਐਂਬੂਲੈਂਸ ਪ੍ਰਭਆਸਰਾ ਵੈਲਫੇਅਰਸੋਸਾਇਟੀ ਨੂੰ ਲੈ ਕੇ ਦਿੱਤੀ, ਤਾਂ ਕਿ ਅਸੀਂ ਲੋੜ ਪੈਣ ਤੇ ਕਿਸੇ ਵੀ ਦੁਖੀ ਬੰਦਾ ਜਿਹੜਾ ਬਿਮਾਰ ਹੋ ਜਾਂਦਾ ਅਚਾਨਕ, ਉਹਦੇ ਵਾਸਤੇ ਐਂਬੂਲੈਂਸ ਲੈ ਕੇ ਜਾ ਸਕੀਏ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਹੀ, ਅਹ ਕੁਲਵਿੰਦਰ ਸਿੰਘ ਮੰਝ, ਮਹਿੰਦਰ ਸਿੰਘ ਮੰਝ, ਜੋਗਾ ਸਿੰਘ, ਇਹਨਾਂ ਦੇ ਸਾਰੇ ਪਰਿਵਾਰ ਨੇ ਇਕੱਤਰ ਹੋ ਕੇ ਸਾਨੂੰ ਜਿਹੜੀ ਆ ਐਂਬੂਲੈਂਸ ਲੈ ਕੇ ਦਿੱਤੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਵਿਸ਼ੇਸ਼ ਤੌਰ ਤੇ ਸਾਡੇ ਧੰਨਵਾਦ ਸਾਡੀ ਸੰਸਥਾ ਨੂੰ ਬਣਾਉਣ ਵਾਲੇ ਐਮਡੀ ਜੋਧਾ ਯੂ ਐਸ ਏ ਔਰ ਸਾਡੀ ਜਿਹੜੀ ਕਮੇਟੀ ਆ, ਅਹ ਕੈਪਟਨ ਚਰਨਜੀਤ ਸਿੰਘ ਜੀ ਮਨਿਹਾਰ ਚੇਅਰਮੈਨ ਸਾਹਿਬ, ਕਰਮਜੀਤ ਸਿੰਘ ਜੀ ਬਿੱਲੂ ਵਾਈਸ ਚੇਅਰਮੈਨ, ਪ੍ਰਧਾਨ ਹਰਦੇਵ ਸਿੰਘ ਲਾਟੀ, ਵਾਈਸ ਪ੍ਰਧਾਨ ਮਾਸਟਰ ਕਮਲਜੀਤ ਸਿੰਘ ਜੀ ਔਰ ਸਾਰੇ ਕਮੇਟੀ ਮੈਂਬਰ। ਸਾਡੀ ਇੱਕ ਟੀਮ ਵਧੀਆ ਟੀਮ ਆ, ਜਿਹੜੀ ਕਿ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਆ। ਤੇ ਅਸੀਂ ਸਾਰੇ ਐਨ ਆਰ ਆਈ ਭਰਾਵਾਂ ਤੋਂ ਇਹੀ ਆਸ ਕਰਦੇ ਆ ਕਿ ਸਾਨੂੰ ਭਾਵੇਂ ਤੁਸੀਂ ਮਹੀਨੇ ਦਾ ਸੌ ਡਾਲਰ, ਪੰਜਾਹ ਡਾਲਰ ਭੇਜੋ, ਭੇਜੀ ਜਾਓ, ਅਸੀਂ ਤੁਹਾਡੇ ਜੋ ਵੀ ਸੁਪਨੇ ਆ ਉਹਨਾਂ ਨੂੰ ਸਾਕਾਰ ਕਰਾਂਗੇ ਔਰ ਦੋਵਾਂ ਪਿੰਡਾਂ ਨੂੰ ਸੋਹਣਾ ਤੇ ਸੁੰਦਰ ਬਣਾਵਾਂਗੇ। ਔਰ ਜਿਹਨੂੰ ਵੀ ਲੋੜ ਪਈ, ਅਸੀਂ ਹਰ ਇੱਕ ਬੰਦੇ ਦੀ ਬਿਨਾਂ ਭੇਦਭਾਵ, ਜਾਤ, ਮਤ, ਮਜ਼ਹਬ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਹੜਾ ਸਾਨੂੰ ਨਹੀਂ ਵੀ ਬੁਲਾਉਂਦਾ, ਅਸੀਂ ਉਹਦੇ ਘਰ ਜਾ ਕੇ ਵੀ ਅਸੀਂ ਜਾਣ ਨੂੰ ਤਿਆਰ ਆ। ਸਾਡੀ ਸੰਸਥਾ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੋ ਜਿਹੜਾ ਅਹ, ਕਿਸੇ ਦੇ ਨਾਲ ਭੇਦਭਾਵ ਕਰਦਾ ਹੋਊਗਾ। ਅਸੀਂ ਇਹ ਰਲ ਮਿਲ ਕੇ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਸਹਿਯੋਗ ਕਰਕੇ ਦੋਵਾਂ ਪਿੰਡਾਂ ਨੂੰ ਸੋਹਣਾ ਤੇ ਸੁਚੱਜਾ ਬਣਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।